ਸਤਿ ਸ਼੍ਰੀ ਅਕਾਲ, Punjabi JK24x7 ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਜਿਵੇਂ ਪੂਰੇ ਪੰਜਾਬ ਭਰ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾ ਰਿਹਾ ਤੇ ਨਸ਼ਾ ਮੁਕਤ ਬਣ ਵੀ ਚੁੱਕਾ ਹੈ, ਪਰ ਅਗਰ ਦੂਜੇ ਪਾਸੇ ਗੱਲ ਕਰੇ ਤਾਂ ਪੰਜਾਬ ਤੋਂ ਹਰ ਰੋਜ਼ ਨਸ਼ੇ ਦੇ ਓਵਰਡੋਜ਼ ਕਾਰਨ ਕਈ ਨੌਜਵਾਨ ਆਪਣੀ ਜ਼ਿੰਦਗੀਆਂ ਖਤਮ ਕਰ ਰਹੇ ਹਨ ਤੇ ਜੀਵਨ ਲੀਲਾ ਸਮਾਪਤ ਕਰ ਰਹੇ ਹਨ। ਅਤੇ ਇਸੇ ਤਰ੍ਹਾਂ ਦਾ ਇੱਕ ਮਾਮਲਾ ਬਟਾਲਾ ਦੇ ਜੋ ਸ਼ੁਕਰਪੁਰਾ ਵਿੱਚ ਤੋਂ ਸਾਹਮਣੇ ਆਇਆ ਹੈ, ਜਿਸ ਦੱਸਿਆ ਜਾ ਰਿਹਾ ਕਿ 25 ਸਾਲਾਂ ਨੌਜਵਾਨ ਦੀ ਨਸ਼ੇ ਦੇ ਓਵਰਡੋਜ਼ ਕਾਰਨ ਜੋ ਭੇਤ ਭਰੇ ਹਾਲਾਤਾਂ ਵਿੱਚ ਮੌਤ ਹੋ ਗਈ ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹ 25 ਸਾਲਾਂ ਨੌਜਵਾਨ ਦਾ ਨਾਂ ਸਾਗਰ ਦੱਸਿਆ ਜਾ ਰਿਹਾ ਅਤੇ ਇਹ ਸਾਗਰ ਆਪਣੇ 2 ਸਾਲਾਂ ਦਾ ਬੱਚੇ ਦਾ ਪਿਤਾ ਸੀ ਅਤੇ ਆਪਣੀ ਵਿਧਵਾ ਮਾਂ ਦਾ ਇਕਲੌਤਾ ਸਹਾਰਾ ਸੀ। ਇਹ ਬਹੁਤ ਹੀ ਗਰੀਬ ਪਰਿਵਾਰ ਹੈ, ਪਰ ਨਸ਼ੇ ਦੇ ਕਾਰਨ ਇਸ ਘਰ ਦੇ ਕਮਾਉਣ ਵਾਲਾ ਜੋ ਸਾਗਰ ਸੀ, ਉਹ ਖੁਦ ਹੀ ਨਸ਼ੇ ਦੇ ਓਵਰਡੋਜ਼ ਦੇ ਕਾਰਨ ਇਤਨੀ ਉਸਦੀ ਬੁਰੀ ਹਾਲਤ ਸੀ ਕਿ ਘਰ ਦਾ ਗੁਜ਼ਾਰਾ ਕਰਨਾ ਵੀ ਮੁਸ਼ਕਿਲ ਸੀ। ਪਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਹੁਣ ਜੋ ਮ੍ਰਿਤਕ ਦੀ ਵਿਧਵਾ ਮਾਂ ਹੈ, ਉਸਦੇ ਵੱਲੋਂ ਦੇ ਨਾਲ ਦੇ ਜੋ ਪਿੰਡ ਦੇ ਲੋਕਾਂ ਤੋਂ ਉਸਦੇ ਅੰਤਿਮ ਸੰਸਕਾਰ ਲਈ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ ਤੇ ਉਸਦਾ ਕਹਿਣਾ ਕਿ ਉਹਨਾਂ ਕੋਲ ਇਤਨੇ ਪੈਸੇ ਨਹੀਂ ਹਨ ਜੋ ਆਪਣੇ ਪੁੱਤ ਦਾ ਜੋ ਹੈ ਕਿ ਅੰਤਿਮ ਸੰਸਕਾਰ ਕਰ ਸਕਣ। ਇਸ ਦੇ ਨਾਲ ਹੀ ਜੋ ਸਥਾਨਕ ਲੋਕਾਂ ਦਾ ਕਹਿਣਾ ਸੀ ਕਿ ਇਸ ਪਿੰਡ ਵਿੱਚ ਜੋ ਹੈ ਕਿ ਨਸ਼ਾ ਸ਼ਰੇਆਮ ਵਿਕਦਾ ਹੈ ਅਤੇ ਜਿਸ ਦੇ ਨਾਲ ਆਏ ਦਿਨ ਜੋ ਨੌਜਵਾਨ ਹਨ ਮੌਤ ਦੀ ਬਲੀ ਚੜ੍ਹਦੇ ਪਏ ਹਨ, ਪਰ ਫਿਰ ਵੀ ਜੋ ਜ਼ਿਲ੍ਹਾ ਪ੍ਰਸ਼ਾਸਨ ਹੈ ਮੂਕ ਦਰਸ਼ਕ ਬਣ ਕੇ ਤਮਾਸ਼ਾ ਵੇਖ ਰਿਹਾ ਹੈ। ਇਹੀ ਕਹਿਣਾ ਕਿ ਜਿੱਥੇ ਪੂਰੇ ਪੰਜਾਬ ਭਰ ਵਿੱਚ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ, ਪਰ ਦੂਜਾ ਅਗਰ ਪੱਖ ਵੇਖੀਏ ਤਾਂ ਪੰਜਾਬ ਭਰ ਵਿੱਚ ਜੋ ਹੈ ਕਿ ਨਸ਼ੇ ਦੇ ਓਵਰਡੋਜ਼ ਕਾਰਨ ਜੋ ਹੈ ਕਿ ਬਹੁਤ ਸਾਰੇ ਨੌਜਵਾਨ ਆਪਣੀ ਜ਼ਿੰਦਗੀਆਂ ਤਬਾਹ ਕਰਦੇ ਆ ਰਹੇ ਤੇ ਇਸੇ ਤਰ੍ਹਾਂ ਦਾ ਇੱਕ ਮੰਜ਼ਰ ਵੀ ਬਟਾਲਾ ਤੋਂ ਸਾਹਮਣੇ ਆਇਆ, ਜਿਸ ਦੱਸਿਆ ਜਾ ਰਿਹਾ ਕਿ 25 ਸਾਲਾਂ ਨੌਜਵਾਨ ਸਾਗਰ, ਜਿਸ ਦੀ ਉਹ ਨਸ਼ੇ ਦੇ ਓਵਰਡੋਜ਼ ਕਾਰਨ ਮੌਤ ਹੋ ਗਈ ਅਤੇ ਜੋ ਇਹ ਬਹੁਤ ਹੀ ਗਰੀਬ ਪਰਿਵਾਰ ਹੈ ਕਿ ਉਹਨਾਂ ਕੋਲ ਇਤਨਾ ਪੈਸਾ ਨਹੀਂ ਹੈ ਪਰਿਵਾਰ ਕੋਲ ਕਿ ਉਹ ਆਪਣੇ ਬੇਟੇ ਦੀ ਜੋ ਹੈ ਕਿ ਅੰਤਿਮ ਸੰਸਕਾਰ ਕਰ ਸਕਣ। ਉਹਨਾਂ ਵੱਲੋਂ ਜੋ ਪਿੰਡ ਦੇ ਲੋਕ ਹਨ, ਉਹਨਾਂ ਤੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਕਿ ਉਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਆਪਣੇ ਮ੍ਰਿਤਕ ਬੱਚਾ ਹੈ, ਨੌਜਵਾਨ ਹੈ 25 ਸਾਲਾਂ ਨੂੰ, ਜਿਸ ਦੀ ਮੌਤ ਹੋ ਚੁੱਕੀ ਹੈ, ਉਸ ਦਾ ਅੰਤਿਮ ਸੰਸਕਾਰ ਕਰ ਸਕਣ। ਇਸ ਮੌਕੇ ਬੋਲਦੇ ਹੋਇਆਂ ਜੋ ਪਿੰਡ ਦੇ ਲੋਕਾਂ ਵੱਲੋਂ ਇਸ ਪੂਰੇ ਮਾਮਲੇ ਨੂੰ ਲੈ ਕੇ ਅਤੇ ਨਸ਼ੇ ਨੂੰ ਲੈ ਕੇ ਕੀ ਕੁਝ ਕਹਿਣਾ ਸੀ, ਆਓ ਉਹ ਵੀ ਸੁਣਦੇ ਹਾਂ।
ਹਾਲਾਤ ਜੀ ਇਸ ਤਰ੍ਹਾਂ ਜੀ, ਮੁਹੱਲੇ ਦੇ ਵਿੱਚ, ਆਲੇ ਦੁਆਲੇ ਇਲਾਕੇ ਦੇ ਵਿੱਚ ਨਸ਼ਾ ਬੇਰੋਕ ਟੋਕ ਵਿਕ ਰਿਹਾ ਜੀ। ਪ੍ਰਸ਼ਾਸਨ ਬੇਖਬਰ ਹੈ, ਬਿਲਕੁਲ ਬੇਖਬਰ ਹੈ। ਸੁੱਤਾ ਪਿਆ ਸਮਝ ਲਓ ਜਾਂ ਜਾਗਦਾ ਨਹੀਂ ਹੈ, ਜਾਂ ਉਹਨਾਂ ਦੇ ਰਿਪੋਰਟਾਂ ਹੋਣ ਦੇ ਬਾਵਜੂਦ ਵੀ ਕਾਰਵਾਈ ਨਹੀਂ ਹੈ। ਬਿਲਕੁਲ ਸ਼ਰੇਆਮ ਸਾਰਾ ਕੰਮ ਚੱਲ ਰਿਹਾ ਜੀ। ਕਾਗਜ਼ਾਂ ਦੇ ਵਿੱਚ, ਪੋਸਟਰਾਂ 'ਚ ਨਸ਼ਾ ਮੁਕਤ ਸਮਾਜ ਸਿਰਜਿਆ ਜਾ ਰਿਹਾ, ਬੜਾ ਕੁਝ ਹੋ ਰਿਹਾ, ਬੜਾ ਪੈਸਾ ਖਰਚ ਰਹੇ ਆ ਹਾਂ ਨਸ਼ਾ ਰੋਕੂ ਵਾਸਤੇ, ਲੇਕਿਨ ਔਨ ਗਰਾਊਂਡ ਜ਼ੀਰੋ। ਆਹ ਹੁਣ ਜਿਨ੍ਹਾਂ ਦਾ ਬੱਚਾ ਮਰ ਗਿਆ, ਹੁਣ ਉਹਨਾਂ ਵਾਸਤੇ ਕਿਹੜਾ ਨਸ਼ਾ ਮੁਕਤ ਹੋ ਗਿਆ? ਕੋਈ ਨਸ਼ਾ ਮੁਕਤ ਨਹੀਂ ਹੈ। ਜੇ ਨਸ਼ਾ ਮਿਲਦਾ ਤੇ ਇਹ ਬੱਚੇ ਖਾਂਦੇ ਨੇ। ਬੜੀ ਤਰਾਸਦੀ ਹੈ ਸਾਡੇ ਪਰਿਵਾਰਾਂ ਦੇ ਵਿੱਚ, ਜਿਹੜੇ ਬੱਚੇ ਦੇ ਘਰੋਂ, ਜਿਹੜੇ ਪਰਿਵਾਰ ਦੇ ਵਿੱਚੋਂ ਕੋਈ ਜੀ ਜਾਂਦਾ ਹੈ, ਬੜੀ ਦੁੱਖ ਵਾਲੀ ਗੱਲ ਹੈ। ਅਸੀਂ ਪੂਰੇ ਪ੍ਰਸ਼ਾਸਨ ਦੇ ਅੱਗੇ ਬੇਨਤੀ ਕਰਦੇ ਹਾਂ, ਇਹ ਨਸ਼ੇ ਦੇ ਹੜ੍ਹ ਦੀ ਠੱਲ੍ਹ ਪਾਈ ਜਾਵੇ ਤਾਂ ਕਿ ਆਉਣ ਵਾਲਾ ਸਮਾਂ ਸਾਡੇ ਸਮਾਜ ਦਾ ਭਵਿੱਖ ਉਜਵਲ ਹੋ ਸਕੇ। ਬਸ ਇੰਨੀਆਂ ਬੇਨਤੀਆਂ ਦੇ ਮੈਂ ਸਮਾਪਤੀ।
ਸਰ, ਇਹ ਕਿਹੜਾ ਇਲਾਕਾ ਵਾ? ਜਿਹੜੇ ਬੱਚੇ ਦੀ ਮੌਤ ਹੋਈ ਆ, ਉਹਦਾ ਕਾਰਨ ਕੀ ਰਿਹਾ ਤੇ ਕਿੰਨੀ ਕੁ ਉਮਰ ਸੀ ਬੱਚੇ ਦੀ?
ਉਮਰ ਤਾਂ ਲਗਭਗ 30 31 ਸਾਲ ਦਾ ਬੱਚਾ।
ਠੀਕ ਹੈ, ਇਲਾਕਾ ਕਿਹੜਾ ਜਿੱਥੇ ਆਪਾਂ ਖੜੇ?
ਇਲਾਕਾ ਸ਼ੁਕਰਪੁਰਾ, ਡੇਰਾ ਰੋਡ, ਡੇਰਾ ਬਾਬਾ ਨਾਨਕ ਰੋਡ ਜੀ।
ਬੱਚੇ ਦੀ ਮੌਤ ਦਾ ਕਾਰਨ ਕੀ ਰਿਹਾ?
ਨਸ਼ਾ ਤਾਂ ਪਰਿਵਾਰ ਨੂੰ ਵੀ ਪਤਾ, ਸਾਨੂੰ ਵੀ ਚਲੋ ਪਤਾ ਹੀ ਆ, ਕਰਦਾ ਹੈ ਬੱਚਾ ਨਸ਼ਾ, ਨਸ਼ਾ ਕਰਦਾ ਹੈ। ਟੀਕਾ ਵੀ ਲਵਾ ਲੈਂਦਾ, ਪਤਾ ਨਹੀਂ ਉਹ ਸੁੰਘਣ ਵਾਲੀ ਜਿਹੜੀ ਸਲੋਸ਼ਨ ਜੀ, ਉਹ ਵੀ ਸੁੰਘ ਜਾਂਦੀ ਹੈ, ਪਤਾ ਨਹੀਂ ਕੀ ਹੋਇਆ।
ਸਰਕਾਰਾਂ ਤੇ ਕਹਿ ਰਹੀਆਂ ਨੇ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ ਵਾ ਔਰ ਨਸ਼ਾ ਬੰਦ ਹੋ ਚੁੱਕਿਆ।
ਇਹ ਯੁੱਧ ਕਾਗਜ਼ਾਂ ਦੇ ਵਿੱਚ ਬਹੁਤ ਵੱਡਾ ਜੀ, ਕਾਗਜ਼ਾਂ ਤੇ ਬਹੁਤ ਵੱਡਾ, ਪੋਸਟਰਾਂ ਤੇ ਬੜਾ ਵੱਡਾ, ਟੀਵੀ ਤੇ ਚੱਲ ਰਿਹਾ। ਹਾਂ, ਸਿਰਫ ਆਪਣੀ ਇਮੇਜ ਵਧੀਆ ਬਣਾਉਣ ਵਾਸਤੇ ਬੜਾ ਯੁੱਧ ਚੱਲਣ ਡਿਆ। ਅਫਸਰ ਛੋਟੇ ਛੋਟੇ ਬੱਚਿਆਂ ਨੂੰ ਫੜ ਫੁੜ ਕੇ ਅੰਦਰ ਦੇਈ ਜਾਂਦੇ ਆ, ਜਿਹੜਾ ਅਸਲ ਵਿੱਚ ਰਿਹਾ ਉਹਨੂੰ ਕੋਈ ਨਹੀਂ ਕੁਛ ਕਹਿ ਰਿਹਾ।
ਸਰ, ਕੀ ਸਮਝਦੇ ਹੋ ਨਸ਼ਾ ਯਾਨੀ ਕਿ ਕਿੱਥੇ ਵਿਕਦਾ ਆ?
ਵਿਕਣਾ ਸਾਡੇ ਇਲਾਕੇ 'ਚ ਵਿਕ ਰਿਹਾ ਸਾਹਿਬ ਜੀ, ਜਾਓ ਜਾ ਕੇ ਵੇਖੋ, ਸਭ ਨੂੰ ਪਤਾ, ਸਾਨੂੰ ਦੱਸਣ ਦੀ ਕੀ ਲੋੜ ਹੈ, ਸਾਰਿਆਂ ਨੂੰ ਪਤਾ। ਸਮਾਂ ਇਹ ਆ, ਜਿਹੜਾ ਉਂਗਲੀ ਕਰਦਾ ਕਹਿੰਦੇ ਇਹਦੇ ਸਿਰ 'ਚ ਇੱਟ ਮਾਰੋ ਪਹਿਲਾਂ।
ਕੀ ਸਮਝਦੇ ਹੋ ਕਿਹਦਾ ਫੇਲਿਅਰ ਹੈ, ਸਰਕਾਰਾਂ ਦਾ ਜਾਂ ਪ੍ਰਸ਼ਾਸਨ ਦਾ?
ਇਸ ਕਰਕੇ ਪ੍ਰਸ਼ਾਸਨ ਤੇ ਸਰਕਾਰ ਇੱਕੋ ਗੱਲ ਹੋ ਗਈ ਨਾ ਫਿਰ। ਪ੍ਰਸ਼ਾਸਨ ਤੇ ਸਰਕਾਰ 'ਚ ਕੀ ਫਰਕ ਹੈ? ਪ੍ਰਸ਼ਾਸਨ ਤੇ ਸਰਕਾਰ ਤੇ ਇੱਕ ਚੀਜ਼ ਹੈ ਨਾ, ਸਰਕਾਰ ਪ੍ਰਸ਼ਾਸਨ ਹੈ, ਪ੍ਰਸ਼ਾਸਨ ਸਰਕਾਰ ਹੈ।
ਬੱਚੇ ਦੀ ਡੈਥ ਨਸ਼ੇ ਨਾਲ ਹੀ ਹੋਈ ਜੇ। ਅੱਜ ਕਿਤੇ ਉਹਨੇ ਓਵਰਡੋਜ਼ ਲੈ ਲਈ ਹੈ। ਹੁਣੇ ਪਤਾ ਲੱਗਿਆ ਕਿ ਇਹਨੇ ਓਵਰਡੋਜ਼ ਲਈ ਹੈ, ਇੰਜੈਕਸ਼ਨ ਸ਼ਾਇਦ ਗਲਤ ਲੱਗ ਗਿਆ। ਪਰਿਵਾਰ 'ਚ ਇਹਦੇ ਦੋ, ਇੱਕ ਮਾਂ, ਇੱਕ ਭਰਾ ਵੱਡਾ, ਉਹਦੇ ਦੋ ਬੱਚੇ, ਇਹਦੀ ਵਾਈਫ ਤੇ ਇੱਕ ਛੋਟਾ ਬੱਚਾ 2-2.5 ਸਾਲ ਦਾ। ਆਮਦਨ ਦਾ ਕੋਈ
ਸਰਕਾਰਾਂ ਤੇ ਕਹਿੰਦੀਆਂ ਨੇ ਯੁੱਧ ਨਸ਼ੇ ਵਿਰੁੱਧ ਬਹੁਤ ਤੇਜ਼ੀ ਨਾਲ ਚੱਲ ਰਿਹਾ ਔਰ ਪੂਰਾ ਕੰਟਰੋਲ ਹੈ।
ਭਾਜੀ, ਉਹ ਜਿਵੇਂ ਦੱਸਿਆ ਜਾਂਦਾ ਕਿ ਯੁੱਧ ਨਸ਼ੇ ਵਿਰੁੱਧ ਸਿਰਫ ਕਿਤਾਬਾਂ 'ਚ ਹੀ ਜੇ, ਸਾਡੇ ਇਲਾਕੇ 'ਚ ਕੋਈ ਨਸ਼ੇ ਵਿਰੁੱਧ ਨਹੀਂ ਹੈਗਾ। ਸਾਡੀ ਗਲੀ 'ਚ, ਸਾਡੇ ਬਾਜ਼ਾਰਾਂ 'ਚ ਨਸ਼ਾ ਬਹੁਤ ਹੈ। ਲਿਫਾਫੇ ਸੁੰਘਦੇ ਆ। ਛੋਟਾ ਨਸ਼ਾ ਜਿਹੜਾ ਲਿਫਾਫਾ ਸੁੰਘਣਾ, ਉਹ 'ਚੋਂ ਮਤਲਬ ਟਿਊਬ ਪਾ ਕੇ ਜਿਹੜੇ ਲੰਘਦੇ ਆ ਮੁੰਡੇ, ਅਸੀਂ ਉਹਨਾਂ ਨੂੰ ਮਨਾ ਕਰੀਏ ਤਾਂ ਉਹ ਸਾਡੇ ਗਲ ਪੈਂਦੇ ਆ। ਮੈਂ ਆਪਣੀ ਗਲੀ 'ਚ ਨਹੀਂ ਲੰਘਣ ਦਿੰਦੀ ਕਿਉਂਕਿ ਮੇਰੀ ਚੋਰੀ ਹੋਈ ਤੇ ਮੈਂ ਗੱਲਾਂ ਕੀਤੀਆਂ, ਉਹ ਅਗਲੇ ਕਹਿੰਦੇ ਗਲਤ ਆ, ਪਰ ਉਹ ਨਸ਼ਾ ਚੁੰਘਦੇ ਆ, ਲਿਫਾਫਾ ਸੁੰਘਦੇ ਆ। ਉਹ ਛੋਟਾ ਨਸ਼ਾ ਵਾ, ਉਹ ਛੋਟਾ ਨਸ਼ਾ ਵਾ, ਉਹ ਲੈਂਦੇ ਆ ਨਸ਼ਾ ਸਸਤਾ ਤੇ ਉਹਨਾਂ ਵਾਸਤੇ ਵਧੀਆ।
ਹਾਂਜੀ, ਕੋਈ ਜਨਤਾ ਨੂੰ ਜਾਂ ਪ੍ਰਸ਼ਾਸਨ ਨੂੰ ਜਾਂ ਸਰਕਾਰਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਜਨਤਾ ਨੂੰ ਤੇ ਇਹੋ ਹੀ ਹੈ ਕਿ ਜਨਤਾ ਨਸ਼ੇ ਤੋਂ ਮੁਕਤ ਤਾਂ ਹੀ ਹੋ ਸਕਦੀ ਹੈ ਕਿ ਜੇ ਪ੍ਰਸ਼ਾਸਨ ਇਹਦੇ ਵੱਲ ਧਿਆਨ ਦੇਵੇ ਔਰ ਪ੍ਰਸ਼ਾਸਨ ਨਸ਼ੇ ਤੇ ਬੰਦ ਪਾਵੇ, ਔਰ ਇਦਾਂ ਤੇ ਕੋਈ ਵੀ ਨਸ਼ਾ ਨਹੀਂ ਮੁਕਤ ਹੋ ਸਕਦਾ ਨਾ। ਜਿੰਨਾ ਚਿਰ ਸਰਕਾਰਾਂ ਇਹਦੇ ਤੇ ਬੰਦ ਨਾ ਪਾਣਗੀਆਂ, ਨਸ਼ਾ ਘੱਟ ਨਾ ਹੋਏਗਾ। ਜਦੋਂ ਵਿਕੇਗਾ ਤੇ ਫਿਰ ਲੋਕੀ ਤੇ ਖਰੀਦਣਗੇ ਹੀ।
ਅਸੀਂ ਫਿਰ ਹਾਜ਼ਰ ਹੋਂਗੇ ਨਵੇਂ ਅਪਡੇਟਸ ਤੇ। ਨੂੰ ਲਾਈਕ, ਕਮੈਂਟ, ਸ਼ੇਅਰ ਅਤੇ ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਦੇਣਾ ਵੀ ਨਾ ਭੁੱਲਣਾ। ਧੰਨਵਾਦ।